ਵੇਰੀ ਜਿਹੜੀ ਆਕੜ ਹੈ ਨਾ ਐਉਂ ਸਮਝ ਲਈ ਇੰਨੇ ਹੀ ਤੇਰਾ ਇੱਕ ਦਿਨ ਖੁਰਾ ਖੋਜ ਮਿਟਾਉਣਾ ਹੈ ਤੇਰਾ ਵਜੂਦ ਇਸਨੇ ਹੀ ਖਤਮ ਕਰਨਾ ਹੈ ਸੋ ਹੰਕਾਰ ਬੰਦੇ ਨੂੰ ਲਹਿ ਡੁਬਦਾ ਹੈ ਮਹਾਰਾਜ ਸੁਚੇਤ ਕਰਦੇ ਨੇ ਇਹਦੇ ਕੋਲੋਂ ਦੂਰ ਰਹੁ ਤੁਸੀਂ ਰੋਜ ਪੜਦੇ ਹੋ بڑے بڑے ਅਹੰਕਾਰੀਆਂ ਨਾਨਕ ਗਰਭ ਗਲੇ ਵੱਡੇ ਵੱਡੇ ਹੰਕਾਰੀ ਗਰਭ ਵਿੱਚ ਹੀ ਗਲ ਗਏ ਉਹਨਾਂ ਦਾ ਆਤਮਕ ਜੀਵਨ ਗਲ ਗਿਆ ਸਰੀਰ ਅਹੰਕਾਰ ਵਿੱਚ ਉਹਨਾਂ ਦਾ ਗਲ ਗਿਆ ਗਰੋਧ ਵਿੱਚ ਉਹ ਗਲ ਗਏ ਚਿੰਤਾਵਾਂ ਵਿੱਚ ਉਹ ਗਲਦੇ ਗਏ ਸੁਖੀ ਕਿਹੜਾ ਵਸਿਆ ਇਹ ਕਹਿੰਦੇ ਸੁਖੀ ਬਸੈ ਮਸਕੀਨੀਆਂ ਆਪ ਨਿਵਾਰ ਤਲੇ ਜਿਹੜੇ ਤਲ ਤੇ ਰਹਿੰਦੇ ਨੇ ਈਗੋ ਛੱਡ ਦਿੱਤੀ ਆਰੋਗੈਂਸ ਛੱਡ ਦਿੱਤੀ ਅਹੰਕਾਰ ਛੱਡ ਦਿੱਤਾ ਮਸਕੀਨ ਹੋ ਗਏ ਨੀਵੇਂ ਹੋ ਗਏ ਪ੍ਰਮਾਤਮਾ ਦੇ ਦਰ ਤੇ ਜਿਹੜੇ ਝੁੱਕ ਗਏ ਸੁਖ ਉਹਨਾਂ ਮਾਣਿਆ